ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਇੱਕ ਹੋਰ ਸਥਾਨ ਜਿਹੜਾ ਹੈਗਾ ਘੁੰਮਣ ਵਾਸਤੇ ਆਪ ਜੀ ਨੂੰ ਦਿਖਾਉਣ ਦੇ ਲਈ ਆਏ ਹਾਂ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਪਹਾੜੀ ਵਿਊ ਬਹੁਤ ਜ਼ਿਆਦਾ ਵਧੀਆ ਹੈ। ਇਹ ਅਨੰਦਪੁਰ ਸਾਹਿਬ ਦੇ ਨੇੜੇ ਜੋ ਮਜਾਰੀ ਪਿੰਡ ਹੈ, ਉੱਥੋਂ ਜਿਹੜਾ ਗੁਰੂ ਕੇ ਲਾਹੌਰ ਦੇ ਲਈ ਰੋਡ ਨਿਕਲਿਆ ਹੋਇਆ ਹੈ, ਇੱਧਰ ਇਹ ਤੁਹਾਨੂੰ ਇੱਧਰ ਆਹ ਰੋਡ ਨਵਾਂ ਬਣਿਆ ਹੋਇਆ ਹੈ। ਇਸ ਰੋਡ ਦੇ ਉੱਪਰ ਇਹ ਲੋਕੇਸ਼ਨ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਤੁਸੀਂ ਇਹਨੂੰ ਦੇਖੋ ਕਿ ਕਿੰਨੀ ਵਧੀਆ ਹੈਗੀ ਹੈ ਤੇ ਕੁਦਰਤ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਸੁਹੱਪਣ ਦਿੱਤਾ ਹੈ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦਾ ਜਿਹੜਾ ਹਿਮਾਚਲ ਦਾ ਇਲਾਕਾ ਹੈ, ਜਿੱਥੇ ਇੱਥੇ ਬਹੁਤ ਉੱਚੀਆਂ ਉੱਚੀਆਂ ਪਹਾੜੀਆਂ ਸਾਨੂੰ ਮਿਲਦੀਆਂ ਨੇ, ਉੱਥੇ ਬਨਸਪਤੀ ਜਿਹੜੀ ਹੈ, ਜੰਗਲ ਜਿਹੜੇ ਹੈਗੇ ਆ, ਉਹ ਵੀ ਇਹਨਾਂ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਹਨ, ਜੋ ਉਹਨਾਂ ਪਹਾੜੀਆਂ ਨੂੰ ਚਾਰ ਚੰਦ ਲਾਉਂਦੇ ਹਨ, ਸੋਹਣਾ ਬਣਾਉਂਦੇ ਹਨ। ਆਹ ਦੇਖੋ, ਇਸ ਪੁਆਇੰਟ ਤੋਂ ਤੁਸੀਂ ਥੱਲੇ ਨੂੰ ਦੇਖੋ। ਮੇਰੇ ਇੱਕ ਪਿਛਲੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਦੇ ਨੇੜੇ ਦਾ ਦ੍ਰਿਸ਼। ਬਿਲਕੁਲ ਉਸੇ ਤਰ੍ਹਾਂ ਦਾ ਦ੍ਰਿਸ਼ ਜਿਹੜਾ ਹੈਗਾ ਇਸ ਪੁਆਇੰਟ ਤੇ ਵੀ ਤੁਹਾਨੂੰ ਦੇਖਣ ਨੂੰ ਮਿਲਦਾ ਹੈ। ਕਾਫੀ ਜ਼ਿਆਦਾ ਨੀਵੀਂ ਜਿਹੜੀ ਹੈਗੀ ਆ ਥੱਲੇ ਖੱਡ ਹੈ, ਆ ਉੱਚੇ ਉੱਚੇ ਪਹਾੜ ਜਿਹੜੇ ਹੈਗੇ ਆ ਤੁਹਾਨੂੰ ਦੇਖਣ ਨੂੰ ਮਿਲਦੇ ਆ। ਚਲੋ ਤੁਹਾਨੂੰ ਅੱਗੇ ਜਾ ਕੇ ਥੋੜ੍ਹਾ ਦਿਖਾਉਂਦੇ ਹਾਂ। ਕਾਫੀ ਜ਼ਿਆਦਾ ਡੂੰਘਾਈ ਵਾਲਾ ਥੱਲੇ ਨੂੰ ਵੀ ਬਚ ਬਚ ਕੇ ਜਿਹੜਾ ਹੈਗਾ ਉਤਰਨਾ ਪਏਗਾ। ਇੱਧਰ ਤੋਂ ਦੇਖੋ ਆ ਕਿਵੇਂ ਜਿਹੜਾ ਹੈਗਾ ਵੱਖ-ਵੱਖ ਤਰ੍ਹਾਂ ਦੀਆਂ ਝਾੜੀਆਂ ਹੈਗੀਆਂ ਉਰੇ। ਫੋਟੋਗ੍ਰਾਫੀ ਦੇ ਲਈ ਬਹੁਤ ਵਧੀਆ ਹੈ ਤੇ ਵੀਡੀਓਗ੍ਰਾਫੀ ਜੇਕਰ ਕਰਨੀ ਹੋਵੇ ਤਾਂ ਇਸ ਲੋਕੇਸ਼ਨ ਨੂੰ ਜ਼ਰੂਰ ਆਪਣੀ ਵੀਡੀਓ ਦੇ ਵਿੱਚ ਲਿਆ ਜਾ ਸਕਦਾ ਹੈ। ਬਹੁਤ ਜ਼ਿਆਦਾ ਗ੍ਰੀਨਰੀ ਹੈਗੀ ਹੈ। ਇੱਥੋਂ ਜੇਕਰ ਥੱਲੇ ਨੂੰ ਜਾਣਾ ਹੋਵੇ ਤਾਂ ਨੀਚੇ ਵੀ ਜਾਇਆ ਜਾ ਸਕਦਾ ਹੈ, ਕਿਉਂਕਿ ਨਾਲ ਪਗਡੰਡੀਆਂ ਇੱਥੇ ਬਣੀਆਂ ਹੋਈਆਂ ਨੇ ਦੋਨਾਂ ਸਾਈਡਾਂ ਤੋਂ। ਆ ਬੂਟੀਆਂ ਦੇਖੋ ਕਿੰਨੇ ਕਿੰਨੀਆਂ ਦਰਖਤ ਜਿਹੜੇ ਹੈਗੇ ਆ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੇ ਹਨ। ਸਾਈਡ ਤੇ ਬਹੁਤ ਸਾਰੇ ਜੰਗਲੀ ਦਰਖਤ ਹਨ, ਇੱਥੇ ਬਹੁਤ ਸਾਰੇ ਫੁੱਲਾਂ ਵਾਲੇ ਦਰਖਤ ਹਨ, ਪਰ ਕਈ ਬੂਟੀਆਂ ਥੋੜ੍ਹੀਆਂ ਜ਼ਹਿਰੀਲੀਆਂ ਵੀ ਹੁੰਦੀਆਂ ਨੇ। ਸੋ ਇਸ ਕਰਕੇ ਜਦੋਂ ਵੀ ਇੱਧਰ ਕਦੇ ਆਓ, ਉਹਨਾਂ ਦਾ ਜ਼ਰੂਰ ਧਿਆਨ ਰੱਖਣਾ, ਬਿਨਾਂ ਕਾਰਨ ਤੋਂ ਬੂਟੀਆਂ ਨੂੰ ਜਿਹੜਾ ਹੈਗਾ ਹੱਥ ਨਹੀਂ ਲਾਉਣਾ ਹੈਗਾ। ਸੋ ਹੁਣ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਹਾਂ ਅਸੀਂ, ਥੱਲਿਓਂ ਵੀ ਜਿਹੜਾ ਹੈਗਾ ਇਹ ਕਿੰਨਾ ਵਧੀਆ ਸੋਹਣਾ ਜਿਹੜਾ ਤੁਹਾਨੂੰ ਦਿਖਦਾ ਹੋਏਗਾ। ਚਲੋ ਹੁਣ ਹੇਠਾਂ ਜਾ ਕੇ ਜਿਹੜਾ ਹੈਗਾ ਤੁਹਾਨੂੰ ਅਸੀਂ ਵਿਊ ਦਿਖਾਉਂਦੇ ਹਾਂ।
ਇਹ ਆਲੇ ਦੁਆਲਾ ਇੱਥੋਂ ਨਜ਼ਰ ਪੈ ਰਿਹਾ ਹੈ। ਰੋਡ ਬਹੁਤ ਵਧੀਆ ਬਣਾਈ ਹੋਈ ਹੈ ਜੋ ਇੱਥੇ ਨੂੰ ਇਹ ਨਵੀਂ ਕੱਢੀ ਹੈਗੀ ਹੈ। ਇਸ ਕਰਕੇ ਬੜੇ ਆਸਾਨੀ ਦੇ ਨਾਲ ਤੁਸੀਂ ਇੱਥੇ ਆ ਸਕਦੇ ਹੋ, ਕੋਈ ਬਾਹਲਾ ਦੂਰ ਵੀ ਹੈ ਨਹੀਂ। ਅਨੰਦਪੁਰ ਸਾਹਿਬ ਤੋਂ ਮਸਾਂ ਇਹ ਪੰਦਰਾਂ ਅਠਾਰਾਂ ਕਿਲੋਮੀਟਰ ਦੂਰ ਹੋਏਗਾ। ਕਿਉਂਕਿ ਕੁਦਰਤ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਇਸ ਨੂੰ ਵਧੀਆ ਬਣਾਇਆ ਹੋਇਆ ਹੈ ਇਲਾਕੇ ਨੂੰ। ਇੰਨੇ ਕੁ ਜ਼ਿਆਦਾ ਵਰਾਇਟੀ ਮਿਲਦੀ ਹੈ ਤੁਹਾਨੂੰ ਇੱਥੇ ਦਰੱਖਤਾਂ ਦੀ। ਖਜੂਰਾਂ ਦੇਖ ਲਓ, ਖਜੂਰਾਂ ਜਿਹੜੀਆਂ ਹੈਗੀਆਂ ਕਿੰਨੀਆਂ ਹੈਗੀਆਂ। ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਸੋਹਣਾ ਹੈ। ਆਹ ਦੇਖੋ ਸਾਹਮਣੇ ਖਜੂਰਾਂ ਤੁਹਾਨੂੰ ਨਜ਼ਰ ਪੈ ਰਹੀਆਂ ਹਨ, ਪਰ ਇਹ ਖਜੂਰਾਂ ਜਿਹੜੀਆਂ ਹੈਗੀਆਂ ਪਹਾੜੀਆਂ ਦੇ ਉੱਪਰਲੇ ਇਲਾਕਿਆਂ 'ਚ ਨਹੀਂ ਮਿਲਦੀਆਂ। ਇਹ ਲੋਅਰ ਪੋਰਸ਼ਨ ਦੇ ਵਿੱਚ ਖਜੂਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਹਨ। ਇਸੇ ਤਰ੍ਹਾਂ ਆਹ ਨਾਲ ਖੱਡ ਵਹਿੰਦੀ ਹੈ, ਉਰੇ ਨਾਲੋਂ ਨਾਲ ਖੱਡ ਹੈ। ਜੇਕਰ ਤੁਸੀਂ ਇੱਥੇ ਬਰਸਾਤ ਦੇ ਮੌਸਮ ਵਿੱਚ ਆਓਗੇ ਤਾਂ ਇਹਦੇ 'ਚ ਪਾਣੀ ਚੱਲਦਾ ਹੋਏਗਾ ਔਰ ਪਾਣੀ ਬਹੁਤ ਵਧੀਆ ਜਿਹੜਾ ਹੈਗਾ ਇੱਥੋਂ ਵਿਊ ਨਜ਼ਰ ਆਏਗਾ, ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਇਹ ਲੱਗੇਗਾ। ਆਹ ਖੱਡ 'ਚ ਕਾਫੀ ਪੱਥਰ ਪਏ ਆ, ਇਹਦਾ ਮਤਲਬ ਪਾਣੀ ਜਿਹੜਾ ਹੈਗਾ ਕਾਫੀ ਜ਼ਿਆਦਾ ਇੱਥੇ ਚੱਲਦਾ ਹੋਏਗਾ। ਸੋ ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਤੁਸੀਂ ਟਰੈਕਿੰਗ ਵਾਸਤੇ ਆ ਸਕਦੇ ਹੋ, ਫੋਟੋਗ੍ਰਾਫੀ ਵਾਸਤੇ ਆ ਸਕਦੇ ਹੋ ਜਾਂ ਵੀਡੀਓ ਬਣਾਉਣਾ ਉਹਦੇ ਵਾਸਤੇ ਆ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਸ਼ੌਂਕ ਹੁੰਦਾ ਹੈ ਪਹਾੜਾਂ ਦੇ ਵਿੱਚ ਘੁੰਮਣ ਦਾ, ਅਤੇ ਉਹ ਸ਼ੌਂਕ ਜਿਹੜਾ ਹੈਗਾ ਅਸੀਂ ਜ਼ਿਆਦਾ ਪੈਸੇ ਖਰਚ ਨਾ ਕਰਕੇ ਸਿਰਫ ਨੇੜੇ ਦੇ ਖੇਤਰਾਂ ਦੇ ਵਿੱਚ ਹੀ ਜਿਹੜਾ ਹੈਗਾ ਉਹ ਸ਼ੌਂਕ ਪੂਰਾ ਕਰ ਸਕਦੇ ਹਾਂ। ਆਹ ਪੱਥਰ ਦੇਖੋ, ਤਰ੍ਹਾਂ ਤਰ੍ਹਾਂ ਦੇ ਪੱਥਰ ਜਿਹੜੇ ਹੈਗੇ ਆ। ਆਹ ਦੇਖੋ ਕਿਵੇਂ ਦਾ ਪੱਥਰ ਹੈ, ਇਹ ਵਿੱਚੋਂ ਖੁਰਦਿਆ ਹੋਇਆ ਹੈ। ਕੁਛ ਪੱਥਰ ਜਿਹੜੇ ਹੈਗੇ ਆ ਲੇਅਰਜ਼ ਅਲੱਗ-ਅਲੱਗ ਤੁਹਾਨੂੰ ਮਿਲਦੀਆਂ ਹੈਗੀਆਂ। ਇਹਨਾਂ ਤੋਂ ਇਲਾਵਾ ਕੁਝ ਪੱਥਰ ਜਿਹੜੇ ਹੈਗੇ ਆ ਗੋਲਾਈਦਾਰ ਹਨ। ਸੋ ਅਲੱਗ-ਅਲੱਗ ਜਿਹੜੇ ਤੁਹਾਨੂੰ ਇੱਥੇ ਨਜ਼ਰ ਪੈਂਦੇ ਹਨ। ਸੋ ਇੱਧਰ ਵੀ ਆਹ ਅੱਗੇ ਤੱਕ ਹੈ ਕਾਫੀ ਜ਼ਿਆਦਾ, ਇਸ ਕਰਕੇ ਤੁਸੀਂ ਇੱਥੇ ਘੁੰਮ ਸਕਦੇ ਹੋ। ਇੱਥੇ ਬਕਾਇਦਾ ਜੇਕਰ ਖਾਣਾ ਵੀ ਨਾਲ ਲੈ ਕੇ ਤੁਸੀਂ ਆਉਂਦੇ ਹੋ ਤਾਂ ਉਰੇ ਬੈਠ ਕੇ ਇੱਕ ਤਰ੍ਹਾਂ ਦੀ ਇੰਜੋਏ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਹੈ। ਤੁਸੀਂ ਆਰਾਮ ਨਾਲ ਪਰਿਵਾਰ ਦੇ ਨਾਲ ਖਾਣਾ ਵੀ ਇੱਥੇ ਬੈਠ ਕੇ ਖਾ ਸਕਦੇ ਹੋ। ਅਤੇ ਸੋ ਇਸ ਤਰ੍ਹਾਂ ਦੇ ਨਾਲ ਇਹ ਸੀਗਾ ਸਾਡਾ ਛੋਟਾ ਜਿਹਾ ਵੀਡੀਓ, ਕਿਉਂਕਿ ਅਸੀਂ ਤਾਂ ਇੱਥੋਂ ਲੰਘਣ ਲੱਗੇ ਸੀਗੇ। ਜਦੋਂ ਲੰਘਣ ਲੱਗੇ ਤਾਂ ਦੇਖਿਆ ਕਿ ਬੜਾ ਵਧੀਆ ਹੈ ਅਤੇ ਫਿਰ ਇਸ ਨੂੰ ਕੈਮਰੇ 'ਚ ਕੈਦ ਕਰ ਲਿਆ ਜਾਏ, ਕੋਈ ਹੋਰ ਜਿਹੜਾ ਹੈਗਾ ਇਸ ਨੂੰ ਦੇਖੇਗਾ ਅਤੇ ਉਹ ਇੱਥੇ ਆ ਕੇ ਇਸ ਨੂੰ ਤੋਂ ਜਿਹੜਾ ਹੈਗਾ ਆਪਣਾ ਇੰਜੋਇਮੈਂਟ ਲੈ ਸਕਦਾ ਹੈ, ਘੁੰਮ ਸਕਦਾ ਹੈ ਇੱਥੇ। ਉਹ ਸਾਹਮਣੇ ਤੁਹਾਨੂੰ ਜਿਸ ਪੁਆਇੰਟ ਤੋਂ ਅਸੀਂ ਪਹਿਲਾਂ ਵੀਡੀਓ ਤੁਹਾਨੂੰ ਸ਼ੁਰੂ 'ਚ ਦਿਖਾਈ ਆ, ਉਹ ਸਾਹਮਣੇ ਨਜ਼ਰ ਪੈਂਦਾ ਉੱਪਰੋਂ। ਇਹ ਹੁਣ ਅਸੀਂ ਹੇਠਲੇ ਪੋਰਸ਼ਨ 'ਤੇ ਜਿਹੜੇ ਹੈਗੇ ਆਏ ਹੋਏ ਆ।
ਸੋ ਇੱਥੇ ਘੁੰਮਿਆ ਜਾ ਸਕਦਾ ਹੈ। ਬਹੁਤ ਵਧੀਆ ਥਾਂ ਜਿਹੜੀ ਹੈਗੀ ਹੈ ਇਹ ਨਜ਼ਰ ਪੈਂਦੀ ਹੈ। ਅੱਜ ਕੱਲ੍ਹ ਤਾਂ ਫੁੱਲ ਬਹੁਤ ਖਿੜੇ ਹੋਏ ਆ ਇਹਦੇ 'ਚ, ਇੱਥੇ ਕਾਫੀ ਜ਼ਿਆਦਾ ਫੁੱਲ ਹੈਗੇ ਆ, ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਨਜ਼ਰ ਪੈ ਰਹੇ ਆ ਇੱਥੇ। ਸੋ ਜ਼ਰੂਰ ਇਹਨਾਂ ਥਾਵਾਂ 'ਤੇ ਆਓ ਘੁੰਮਣ ਦੇ ਲਈ। ਆਹ ਦੇਖੋ ਇੱਧਰ ਨਾਲ ਕਿੰਨਾ ਵਧੀਆ ਜਿਹੜੇ ਹੈਗੇ ਆ ਦ੍ਰਿਸ਼ ਤੁਹਾਨੂੰ ਛੋਟੇ ਛੋਟੇ ਹੈ ਭਾਵੇਂ, ਪਰ ਅੱਖਾਂ ਨੂੰ ਜਿਹੜਾ ਸਕੂਨ ਮਿਲਦਾ ਏ ਜਦੋਂ ਅਸੀਂ ਇੱਦਾਂ ਦੇ ਦ੍ਰਿਸ਼ ਜਿਹੜੇ ਹੈਗੇ ਆ ਪੱਧਰੇ ਇਲਾਕੇ 'ਚੋਂ ਆ ਕੇ ਇੱਕ ਪਹਾੜੀ ਇਲਾਕੇ ਦੇ ਵਿੱਚ ਵਿਚਰਦੇ ਆ, ਤਾਂ ਮਨ ਵੀ ਖੁਸ਼ ਹੁੰਦਾ ਹੈਗਾ ਅਤੇ ਅੱਖਾਂ ਦੀ ਵੀ ਜਿਹੜੀ ਹੈਗੀ ਆ ਸੰਤੁਸ਼ਟੀ ਹੁੰਦੀ ਹੈ, ਕਿਉਂਕਿ ਅੱਖਾਂ ਨੂੰ ਚਾਹਤ ਹੁੰਦੀ ਹੈ ਕਿ ਵਧੀਆ ਤੋਂ ਵਧੀਆ ਦੇਖੀਏ। ਆਹ ਝਾੜੀਆਂ ਹੈਗੀਆਂ ਛੋਟੇ ਛੋਟੀਆਂ, ਇਹਨਾਂ ਨੂੰ ਵੀ ਨਿੱਕੇ ਨਿੱਕੇ ਫੁੱਲ ਜਿਹੜੇ ਆ, ਛੋਟੇ ਛੋਟੇ ਫੁੱਲ ਲੱਗੇ ਹੋਏ ਆ। ਅਤੇ ਇਸ ਤਰ੍ਹਾਂ ਦੇ ਨਾਲ ਬਹੁਤ ਵਧੀਆ ਹੈ ਇਹ ਇਲਾਕਾ। ਅਸੀਂ ਮੋਟਰਸਾਈਕਲ ਦੇ ਉੱਪਰ ਆਏ ਸੀਗੇ, ਮੈਂ ਤਾਂ ਮੋਟਰਸਾਈਕਲ ਜਿਹੜਾ ਹੈ ਕਾਫੀ ਅੱਗੇ ਤੱਕ ਅਸੀਂ ਲੈ ਆਂਦਾ ਅਤੇ ਬੜਾ ਵਧੀਆ ਲੱਗਿਆ ਇਸ ਜਗ੍ਹਾ ਨੂੰ ਦੇਖ ਕੇ, ਕਾਫੀ ਸਕੂਨ ਮਿਲਿਆ। ਅਤੇ ਜ਼ਰੂਰ ਜਿਹੜਾ ਹੈਗਾ ਇਹਨਾਂ ਖੇਤਰਾਂ ਦੇ ਵਿੱਚ ਘੁੰਮੋ। ਇਹ ਅੱਗੇ ਮੇਨ ਰੋਡ ਹੈ ਅਤੇ ਹੁਣ ਅਸੀਂ ਇੱਥੋਂ ਜਾਵਾਂਗੇ ਮਜਾਰੀ ਅਤੇ ਮਜਾਰੀ ਤੋਂ ਫਿਰ ਅਨੰਦਪੁਰ ਸਾਹਿਬ ਨੂੰ ਜਾਣਾ ਹੋਏਗਾ। ਆਹ ਸਾਹਮਣੇ ਪਹਾੜ ਦੇਖੋ ਕਿੰਨਾ ਵਧੀਆ ਹੈ, ਪੱਕਾ ਪਹਾੜ ਹੈਗਾ ਇਹ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਬੋਲਿਆ ਕਿ ਇਹ ਜਿਹੜਾ ਏਰੀਆ ਹੈਗਾ ਇੱਥੇ ਪੱਕੇ ਪਹਾੜ ਵੀ ਤੁਹਾਨੂੰ ਮਿਲਦੇ ਆ ਅਤੇ ਕੱਚੇ ਪਹਾੜ ਵੀ ਹੈਗੇ ਆ। ਆਹ ਦੇਖੋ, ਆਹ ਪਹਾੜ ਇੱਧਰ ਪੱਕਾ ਸੀਗਾ ਅਤੇ ਨਾਲ ਬਿਲਕੁਲ ਨਾਲ ਅਟੈਚ ਦੂਜਾ ਪਹਾੜ ਕੱਚਾ ਹੈ। ਤੇ ਇਸ ਤਰ੍ਹਾਂ ਦੇ ਨਾਲ ਏਰੀਆ ਹੈਗਾ। ਇੱਥੇ ਖੱਡਾਂ ਵੀ ਬਹੁਤ ਜ਼ਿਆਦਾ ਤੁਹਾਨੂੰ ਮਿਲਣਗੀਆਂ, ਚੋਆਂ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਮਾਲਵੇ ਦੇ ਵਿੱਚ, ਪਹਾੜੀਆਂ 'ਤੇ ਹੈ ਹੀ ਹੈ। ਜੰਗਲੀ ਜਾਨਵਰ ਵੀ ਇੱਥੇ ਬਹੁਤ ਜ਼ਿਆਦਾ ਹੈਗੇ ਆ ਅਤੇ ਉਹ ਵੀ ਜਿਹੜੇ ਆ ਤੁਹਾਨੂੰ ਇੱਥੇ ਸਵੇਰੇ ਸ਼ਾਮ ਨਜ਼ਰ ਪੈ ਜਾਂਦੇ ਆ। ਅਤੇ ਆਹ ਸਾਹਮਣੇ ਦੇਖੋ, ਉਹ ਅੱਗੇ ਪਲਾਹ ਦੇ ਖੜ੍ਹੇ ਆ, ਲਾਲ ਲਾਲ ਫੁੱਲ ਜਿਹੇ ਲੱਗੇ ਹੋਏ ਉਹਨਾਂ ਨੂੰ। ਇੱਧਰ ਆ ਪਹਾੜੀ ਫੇਰ ਆਹ, ਇਹ ਤਾਂ ਐਂ ਲੱਗਦਾ ਜਿਵੇਂ ਕੋਈ ਵੱਡਾ ਵਲਕੈਨੋ ਜਿਹੜਾ ਹੈਗਾ ਉਹ ਇੱਥੇ ਫਟਿਆ ਹੋਏਗਾ, ਜਵਾਲਾਮੁਖੀ, ਕਿਉਂਕਿ ਲੇਅਰਜ਼ ਉੱਪਰੋਂ ਤਾਂ ਬਿਲਕੁਲ ਉੱਦਾਂ ਦੀਆਂ ਲੱਗਦੀਆਂ। ਬਾਕੀ ਜੋਗ੍ਰਾਫੀ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ ਕਿ ਵਲਕੈਨੋ ਹੈ ਜਾਂ ਸਿੰਪਲ ਪਹਾੜ ਹੈਗਾ। ਆ ਇੱਧਰ ਦੇਖੋ, ਆਹ ਲਾਲ ਲਾਲ ਫੁੱਲ ਜਿਹੜੇ ਆ ਕਿਵੇਂ ਪਲਾਹ ਨੂੰ ਖਿੰਡੇ ਹੋਏ ਆ। ਇਹ ਰੋਡ ਵੀ ਐਨ ਸੱਪ ਵਾਂਗ ਵਲ ਖਾਂਦਾ ਹੋਇਆ ਇੱਥੋਂ ਲੰਘਦਾ ਹੈ, ਸਿੱਧਾ ਨਹੀਂ ਹੈਗਾ, ਕਿਉਂਕਿ ਪਹਾੜੀਆਂ 'ਚ ਰੋਡ ਵਿੰਗੇ ਟੇਢੇ ਹੀ ਹੁੰਦੇ ਆ ਅਤੇ ਇਹ ਵੀ ਰੋਡ ਜਿਹੜਾ ਹੈਗਾ ਉਸੇ ਤਰ੍ਹਾਂ ਵਿੰਗਾ ਟੇਢਾ ਹੀ ਚੱਲ ਹੋ ਰਿਹਾ ਹੈ।
ਇਹ ਪਹਾੜੀ ਦੇ ਉੱਪਰ ਨੂੰ ਜਾਣਾ ਪਏਗਾ। ਇੱਥੋਂ ਵੀ ਤੁਸੀਂ ਆਲੇ ਦੁਆਲੇ ਦਾ ਵਿਊ ਜਿਹੜਾ ਇੱਧਰੋਂ ਵੀ ਦੇਖ ਸਕਦੇ ਹੋ, ਸਾਰੀਆਂ ਪਹਾੜੀਆਂ ਤੁਹਾਨੂੰ ਨਜ਼ਰ ਪੈ ਜਾਂਦੀਆਂ ਨੇ। ਸੋ ਇਹ ਸੀਗਾ ਸਾਡਾ ਵੀਡੀਓ ਜਿਹੜਾ ਕਿ ਇੱਕ ਵਿਊ ਪੁਆਇੰਟ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ, ਤੇ ਹੋਰ ਵਧੀਆ ਥਾਵਾਂ ਨੂੰ ਦੇਖਣ ਦੇ ਲਈ ਤੇ ਧਾਰਮਿਕ ਸਥਾਨਾਂ ਨੂੰ ਜਾਂ ਹਿਸਟੋਰੀਕਲ ਸਥਾਨ ਦੇਖਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਜ਼ਰੂਰ ਕਰ ਲੈਣਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ, ਤਾਂ ਕਿ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹੀਏ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇਹ ਇੱਥੇ ਹੀ ਸਮਾਪਤ ਹੁੰਦਾ ਹੈ।